ਵਿਕਰਮ, ਕਿੱਦਾਂ ਦਾ ਮਾਹੌਲ ਤਰਨਤਾਰਨ ਦੇ ਵਿੱਚ ਇਸ ਵੇਲੇ?
ਗਗਨ, ਜੇਕਰ ਅਸੀਂ ਗੱਲ ਕਰੀਏ ਮਾਹੌਲ ਦੀ, ਮਾਹੌਲ ਤਾਂ ਜਿਵੇਂ ਆਪਾਂ ਮੇਲਿਆਂ ਦੇ ਵਿੱਚ ਜਾਂਦੇ ਹਾਂ, ਦੜਾ ਦੜਾ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਗੱਡੀਆਂ ਇੱਧਰ ਨੂੰ ਟੂੰ ਟੂੰ ਕਰਦੀਆਂ, ਕਿਉਂਕਿ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਨਾਂ ਦੇ ਬਾਨਵੇਂ ਤਰਾਨਵੇਂ ਐਮ ਐਲ ਏ ਸਾਰੇ ਹੀ ਇਸ ਦੌਰ ਦੇ ਵਿੱਚ ਉੱਥੇ ਹੀ ਚੱਲ ਰਹੇ ਨੇ।
ਹੂੰ ਹੂੰ ਹਾਂ ਹੂੰ
ਕਦੇ ਕਿਸੇ ਐਮ ਐਲ ਏ ਡਿਊਟੀ ਲੱਗ ਜਾਂਦੀ ਹੈ, ਦਿੱਲੀ ਤੋਂ ਵੀ ਆਉਂਦੇ ਰਹੇ ਨੇ, ਮਨੀਸ਼ ਸਿਸੋਦੀਆ ਵਰਗੇ ਆ ਕੇ ਗਏ ਨੇ, ਅਰਵਿੰਦ ਕੇਜਰੀਵਾਲ ਜੀ ਆ ਕੇ ਗਏ ਨੇ।
ਹੂੰ ਹੂੰ
ਉਧਰ ਜੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਰੰਧਾਵਾ ਸਾਹਿਬ ਹੋਣੀ, ਮੋਸਟਲੀ ਸਾਰੀਆਂ ਧਿਰਾਂ ਦੇ ਵੱਡੇ ਵੱਡੇ ਆਗੂ, ਉਧਰੋਂ ਸੁਖਬੀਰ ਬਾਦਲ ਉਹਨਾਂ ਦੀ ਗੱਲ ਕਰੀਏ, ਤੇ ਇੱਕ ਜੇ ਨਵੀਂ ਗੱਲ ਦੇਖਣੀ ਹੋਵੇ, ਉੱਥੇ ਇੱਕ ਨਵੀਂ ਧਿਰ ਉਹ ਉਹ ਖੜੀ ਹੋਈ ਹੈ, ਜਿਹੜੀ ਖੜੀ ਕਰ ਕਰੀਏ ਵਾਰਸ ਪੰਜਾਬ ਦੀ।
ਰਾਈਟ, ਵਾਰਿਸ ਪੰਜਾਬ ਦੇ, ਹਾਂ।
ਕਿਉਂਕਿ ਪਹਿਲਾਂ ਤਾਂ ਜਿਹੜੀ ਰਵਾਇਤੀ ਪਾਰਟੀਆਂ ਤਿੰਨ ਚਾਰ ਹੈਗੀਆਂ ਸੀ, ਉਹ ਹੈਗੀਆਂ ਹੀ ਸੀਗੀਆਂ, ਉਹ ਰੋਲ ਕਰ ਰਹੀਆਂ ਸੀਗੀਆਂ, ਆਪਦੇ ਆਪਦੇ ਕੈਂਡੀਡੇਟ ਖੜੇ ਕਰਦੇ ਨੇ।
ਹੂੰ
ਹੁਣ ਜੇ ਅਸੀਂ ਦੋ ਚੀਜ਼ਾਂ ਉੱਥੇ ਦੇਖਣ ਵਾਲੀਆਂ ਨੇ, ਧਾਰਮਿਕ ਤੌਰ ਤੇ ਖੜਨ ਵਾਲੀ ਜਿਹੜੀਆਂ ਦੋ ਦੋ ਧਿਰਾਂ ਹੋ ਗਈਆਂ, ਇੱਕ ਧਰਮੀ ਫੌਜੀ ਦੀ ਬੀਬੀ ਸੁਖਵਿੰਦਰ ਕੌਰ ਤੇ ਇਧਰੋਂ ਵਾਰਿਸ ਪੰਜਾਬ ਤੋਂ ਜਿਹੜੇ ਪੰਥ ਦੇ ਰਾਖੇ ਨੇ ਜਾਂ ਪੰਥ ਦੀ ਗੱਲ ਕਰਨ ਵਾਲੇ ਨੇ, ਉਹ ਬੰਦੇ ਨੇ ਉਹਨਾਂ ਦੇ ਮਨਦੀਪ ਸਿੰਘ, ਸੰਦੀਪ ਸਿੰਘ ਸੰਨੀ ਉਹਨਾਂ ਦੇ ਭਰਾ ਨੇ ਸੁਧੀਰ ਸੂਰੀ ਦਾ ਜਿਨ੍ਹਾਂ ਨੇ ਕਤਲ ਕੀਤਾ, ਉਸ ਤੋਂ ਬਾਅਦ ਇਹਨਾਂ ਨੂੰ ਸੀਟ ਅਨਾਉਂਸ ਹੋਈ ਹੈ।
ਰਾਈਟ, ਹੂੰ ਹੂੰ ਲੋਕਾਂ ਦੇ ਕੀ ਰੁਝਾਨ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਦਾ ਝੁਕਾਅ ਇਸ ਵਾਰ ਆਮ ਆਦਮੀ ਪਾਰਟੀ ਵੱਲ ਆਊਗਾ? ਕਿਉਂਕਿ ਹਰਮੀਤ ਸਿੰਘ ਸੰਧੂ ਸੰਧੂ ਦੀ ਜੇ ਗੱਲ ਕਰੀਏ ਤੇ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਤੇ ਹੈ, ਉਹਨਾਂ ਨੇ ਜਿਹੜਾ ਕਾਰਜਕਾਲ ਪਹਿਲਾਂ ਨਿਭਾਇਆ ਉਹਦੇ ਵਿੱਚ ਉਹਨਾਂ ਨੇ ਲੋਕਾਂ ਦੇ ਕੰਮ ਕਰਾਏ ਨੇ।
ਹਰਮੀਤ ਸਿੰਘ ਸੰਧੂ ਉਹਨਾਂ ਦਾ ਇੱਕ ਤਾਂ ਰਿਹਾ ਵੀ ਲੋਕ ਕਹਿੰਦੇ ਜਦੋਂ ਪੰਦਰਾਂ ਸਾਲ ਉਹਨਾਂ ਨੇ ਅਕਾਲੀ ਦਲ ਦੇ ਦੌਰ ਦੇ ਵਿੱਚ ਉਰੇ ਰਾਜ ਕੀਤਾ, ਜਦੋਂ ਅਕਾਲੀ ਦਲ 'ਚ ਸੀਗੇ, ਤੇ ਸਾਡੇ ਸੀਵਰੇਜ ਦੀਆਂ ਸਮੱਸਿਆਵਾਂ ਸੀ, ਬਾਜ਼ਾਰ ਜਿਹੜੇ ਨੇ ਬਣਾਉਣੇ, ਰੋਡ ਬਣਾਉਣੇ, ਵੀ ਕੰਮ ਤਾਂ ਉਹਨਾਂ ਨੇ ਕੀਤੇ ਨੇ।
ਹੂੰ ਹੂੰ
ਤੇ ਦੂਜੇ ਤਰਫ ਇੱਕ ਸੈਕਸ਼ਨ ਉਹ ਵੀ ਸੀ ਜਿਹੜਾ ਇਲਜ਼ਾਮ ਲਾਉਂਦਾ ਸੀ ਵੀ ਨਸ਼ੇ ਦਾ ਸੌਦਾਗਰ ਮਜੀਠੀਏ ਤੋਂ ਬਾਅਦ ਹਰਮੀਤ ਸਿੰਘ ਸੰਧੂ ਹੈ,
ਹੂੰ
ਕਿਉਂਕਿ ਭਗਵੰਤ ਮਾਨ ਉਹਨਾਂ ਦਾ ਵੀ ਇੱਕ ਬਿਆਨ ਸੋਸ਼ਲ ਮੀਡੀਆ ਤੇ ਚੱਲ ਹੀ ਰਿਹਾ ਇਸ ਟਾਈਮ ਦੇ ਵਿੱਚ, ਕਿਉਂਕਿ ਜਦੋਂ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਭਗਵੰਤ ਮਾਨ ਉਹਨਾਂ ਨੇ ਕਿਹਾ ਸੀ ਜੇਕਰ ਤੁਸੀਂ ਨਸ਼ਾ ਬੰਦ ਕਰਨਾ ਤਾਂ ਹਰਮੀਤ ਸਿੰਘ ਨੂੰ ਹਰਾਓ, ਕਿਉਂਕਿ ਉਦੋਂ ਅਕਾਲੀ ਦਲ 'ਚ ਸੀ।
ਹੂੰ
ਐਤਕੀ ਜਦੋਂ ਇੱਧਰ ਆਉਂਦੇ ਨੇ ਤਿੰਨ ਸਾਢੇ ਤਿੰਨ ਸਾਲਾਂ ਬਾਅਦ ਦੀ ਉਹ ਗੱਲ ਆ, ਹਾਂ, ਤੇ ਹੁਣ ਇਹ ਆ ਵੀ ਜੇ ਨਸ਼ਾ ਬੰਦ ਕਰਾਉਣਾ ਤਾਂ ਇਹਨਾਂ ਨੂੰ ਜਿਤਾਓ, ਇਹ ਹੈਗਾ।
ਉਹਨਾਂ ਦੀ ਪਾਰਟੀ ਦੇ ਮੈਂਬਰ ਬਣ ਜਾਂਦੇ ਨੇ। ਹੂੰ
ਤੇ ਇੱਕ ਚੀਜ਼ ਦੂਜੀ ਵੀ ਹੈ, ਲੋਕਾਂ 'ਚ ਇਹ ਹੈ ਕਿ ਜੇਕਰ ਅਸੀਂ ਕਿਸੇ ਹੋਰ ਧਿਰ ਦਾ ਬੰਦਾ ਜਿਤਾਉਂਦੇ ਹਾਂ, ਕਿਉਂਕਿ ਚਾਰੇ ਤਰਫੋਂ ਤਾਂ ਪਾਰਟੀ ਆਮ ਆਦਮੀ ਦੀ ਹੈ ਨਾ, ਵੀ ਜੇ ਕਿਸੇ ਹੋਰ ਨੂੰ ਜਿਤਾਤਾ ਫਿਰ ਕਿਤੇ ਸਾਡੇ ਫੰਡ ਜਾਂ ਸਾਡੇ ਕੰਮ ਨਹੀਂ ਹੋਣਗੇ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਾਇਨ।
ਤੇ ਮੈਂ ਹਾਂ ਪੱਤਰਕਾਰ ਵਿਕਰਮ ਸਿੰਘ ਬਾਗੀ
ਗਿਆਰਾਂ ਤਰੀਕ ਨੂੰ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਲੈਕਸ਼ਨਸ ਦਾ ਜਿਹੜਾ ਪ੍ਰਚਾਰ ਹੈ ਜੋਰਾਂ ਸ਼ੋਰਾਂ ਦੇ ਨਾਲ ਤਰਨਤਾਰਨ ਦੇ ਵਿੱਚ ਚੱਲ ਰਿਹਾ ਹੈ ਤੇ ਵਿਕਰਮ ਤਰਨਤਾਰਨ ਹੋ ਕੇ ਆਏ ਨੇ।
ਜੀ।
ਤੇ ਵਿਕਰਮ, ਕਿੱਦਾਂ ਦਾ ਮਾਹੌਲ ਤਰਨਤਾਰਨ ਦੇ ਵਿੱਚ ਇਸ ਵੇਲੇ?
ਗਗਨ, ਜੇਕਰ ਅਸੀਂ ਗੱਲ ਕਰੀਏ ਮਾਹੌਲ ਦੀ, ਮਾਹੌਲ ਤਾਂ ਜਿਵੇਂ ਆਪਾਂ ਮੇਲਿਆਂ ਦੇ ਵਿੱਚ ਜਾਂਦੇ ਹਾਂ, ਦੜਾ ਦੜਾ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਗੱਡੀਆਂ ਇੱਧਰ ਨੂੰ ਟੂੰ ਟੂੰ ਕਰਦੀਆਂ, ਕਿਉਂਕਿ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਨਾਂ ਦੇ ਬਾਨਵੇਂ ਤਰਾਨਵੇਂ ਐਮ ਐਲ ਏ ਸਾਰੇ ਹੀ ਇਸ ਦੌਰ ਦੇ ਵਿੱਚ ਉੱਥੇ ਹੀ ਚੱਲ ਰਹੇ ਨੇ।
ਹੂੰ ਹੂੰ ਹਾਂ ਹੂੰ
ਕਦੇ ਕਿਸੇ ਐਮ ਐਲ ਏ ਡਿਊਟੀ ਲੱਗ ਜਾਂਦੀ ਹੈ, ਦਿੱਲੀ ਤੋਂ ਵੀ ਆਉਂਦੇ ਰਹੇ ਨੇ, ਮਨੀਸ਼ ਸਿਸੋਦੀਆ ਵਰਗੇ ਆ ਕੇ ਗਏ ਨੇ, ਅਰਵਿੰਦ ਕੇਜਰੀਵਾਲ ਜੀ ਆ ਕੇ ਗਏ ਨੇ।
ਹੂੰ ਹੂੰ
ਉਧਰ ਜੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਰੰਧਾਵਾ ਸਾਹਿਬ ਹੋਣੀ, ਮੋਸਟਲੀ ਸਾਰੀਆਂ ਧਿਰਾਂ ਦੇ ਵੱਡੇ ਵੱਡੇ ਆਗੂ, ਉਧਰੋਂ ਸੁਖਬੀਰ ਬਾਦਲ ਉਹਨਾਂ ਦੀ ਗੱਲ ਕਰੀਏ, ਤੇ ਇੱਕ ਜੇ ਨਵੀਂ ਗੱਲ ਦੇਖਣੀ ਹੋਵੇ, ਉੱਥੇ ਇੱਕ ਨਵੀਂ ਧਿਰ ਉਹ ਉਹ ਖੜੀ ਹੋਈ ਹੈ ਜਿਹੜੀ ਖੜੀ ਕਰ ਕਰੀਏ ਵਾਰਸ ਪੰਜਾਬ ਦੀ, ਕਿਉਂਕਿ ਪਹਿਲਾਂ ਤਾਂ ਜਿਹੜੀ ਰਵਾਇਤੀ ਪਾਰਟੀਆਂ ਤਿੰਨ ਚਾਰ ਹੈਗੀਆਂ ਸੀ, ਉਹ ਹੈਗੀਆਂ ਹੀ ਸੀਗੀਆਂ, ਉਹ ਰੋਲ ਕਰ ਰਹੀਆਂ ਸੀਗੀਆਂ, ਆਪਦੇ ਆਪਦੇ ਕੈਂਡੀਡੇਟ ਖੜੇ ਕਰਦੇ ਨੇ।
ਰਾਈਟ, ਵਾਰਿਸ ਪੰਜਾਬ ਦੇ, ਹਾਂ। ਹੂੰ
ਹੁਣ ਜੇ ਅਸੀਂ ਦੋ ਚੀਜ਼ਾਂ ਉੱਥੇ ਦੇਖਣ ਵਾਲੀਆਂ ਨੇ, ਧਾਰਮਿਕ ਤੌਰ ਤੇ ਖੜਨ ਵਾਲੀ ਜਿਹੜੀਆਂ ਦੋ ਦੋ ਧਿਰਾਂ ਹੋ ਗਈਆਂ, ਇੱਕ ਧਰਮੀ ਫੌਜੀ ਦੀ ਬੀਬੀ ਸੁਖਵਿੰਦਰ ਕੌਰ ਤੇ ਇਧਰੋਂ ਵਾਰਿਸ ਪੰਜਾਬ ਤੋਂ ਜਿਹੜੇ ਪੰਥ ਦੇ ਰਾਖੇ ਨੇ ਜਾਂ ਪੰਥ ਦੀ ਗੱਲ ਕਰਨ ਵਾਲੇ ਨੇ, ਉਹ ਬੰਦੇ ਨੇ ਉਹਨਾਂ ਦੇ ਮਨਦੀਪ ਸਿੰਘ, ਸੰਦੀਪ ਸਿੰਘ ਸੰਨੀ ਉਹਨਾਂ ਦੇ ਭਰਾ ਨੇ ਸੁਧੀਰ ਸੂਰੀ ਦਾ ਜਿਨ੍ਹਾਂ ਨੇ ਕਤਲ ਕੀਤਾ, ਉਸ ਤੋਂ ਬਾਅਦ ਇਹਨਾਂ ਨੂੰ ਸੀਟ ਅਨਾਉਂਸ ਹੋਈ ਹੈ।
ਰਾਈਟ ਹੂੰ ਹੂੰ ਹੂੰ
ਜੇਕਰ ਪੰਥਕ ਧਿਰਾਂ ਦੀ ਗੱਲ ਕਰੀਏ, ਮਾਨ ਦਲ ਵੱਲੋਂ ਉਹਨਾਂ ਨੂੰ ਸਪੋਰਟ ਕੀਤੀ ਜਾ ਰਹੀ ਹੈ ਤੇ ਵਾਰਿਸ ਪੰਜਾਬ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ।
ਜੀ
ਤੇ ਤਰਨਤਾਰਨ ਜਿਹੜੀ ਅਸਲ 'ਚ ਮਾਹੌਲ ਵੀ ਹੈ, ਤਰਨਤਾਰਨ ਪੰਥਕ ਸੀਟ ਹੈ।
ਰਾਈਟ
ਉੱਥੇ ਜੇ ਅਸੀਂ ਗੱਲ ਕਰੀਏ ਸਿੱਖੀ ਦਾ ਬਹੁਤ ਉਭਾਰ ਹੈ, ਕਿਉਂਕਿ ਮਾਝੇ ਦੀ ਧਰਤੀ ਹੈ, ਮਾਝੇ ਨੇ ਬਹੁਤ ਕੁਝ ਸਿਹਾ ਏ ਪੁਰਾਣੇ ਟਾਈਮਾਂ ਦੇ ਵਿੱਚ।
ਹੂੰ ਬਿਲਕੁਲ ਬਿਲਕੁਲ
ਮਾਝੇ ਦੇ ਲੋਕਾਂ ਨੂੰ ਇੱਕ ਰਾਹਤ ਤਾਂ ਮਿਲਣੀ ਵੀ ਚਾਹੀਦੀ ਆ, ਕਿਉਂਕਿ ਲੋਕ ਡਿਜ਼ਰਵ ਤਾਂ ਕਰਦੇ ਹੁੰਦੇ ਨੇ।
ਹੂੰ ਹੂੰ
ਤੇ ਹੁਣ ਜੇ ਗੱਲ ਕਰੀਏ ਵੀ ਉੱਥੇ ਪਾਰਟੀਆਂ ਚਾਰ ਇਸ ਟਾਈਮ ਹੈਗੀਆਂ ਨੇ, ਚਾਰੇ ਧਿਰਾਂ ਦੇ ਵੱਡੇ ਵੱਡੇ ਆਗੂ ਨੇ, ਵੱਡੇ ਵੱਡੇ ਐਮ ਐਲ ਏ ਜਿਹੜੇ ਆਪਦੇ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਜੇ ਅਸੀਂ ਦੇਖਿਆ ਜਦੋਂ ਅਸੀਂ ਗਰਾਊਂਡ ਤੇ ਜਾਂਦੇ ਤਾਂ ਮੈਨੂੰ ਐਂ ਲੱਗਦਾ ਸੀਗਾ ਵੀ ਇੱਕ ਇੱਕ ਧਿਰ ਦਾ ਗੱਡੀਆਂ ਦਾ ਹੀ ਲੱਖ ਲੱਖ ਰੁਪਏ ਖਰਚਾ ਆਊਗਾ, ਕਿਉਂਕਿ ਵੱਡੇ ਵੱਡੇ ਕਾਫਲੇ ਨੇ ਤੇ ਜਿੰਨੇ ਉੱਥੇ ਦੇ ਹੋਟਲ ਰੈਸਟੋਰੈਂਟ ਨੇ ਸਾਰੇ ਬੁੱਕ ਨੇ ਉਹਨਾਂ ਦੇ ਨਾਮਾਂ ਤੇ।
ਅੱਛਾ।
ਉਸ ਟਾਈਮ ਦੇ ਵਿੱਚ ਪੂਰਾ ਮਾਹੌਲ ਉਹਨਾਂ ਨੇ ਇੱਕ ਆਪਦਾ ਕੈਪ ਮਤਲਬ ਲਾ ਲਓ ਤਰਨਤਾਰਨ ਇਸ ਟਾਈਮ ਕੈਪਚਰ ਹੋਇਆ ਪਿਆ ਚਾਰੇ ਤਰਫੋਂ ਤੋਂ, ਵੀ ਸਾਰੇ ਐਮ ਐਲ ਏ ਵੀ ਲੋਕ ਵੀ ਦੇਖ ਰਹੇ ਨੇ ਵੀ ਐਡੇ ਐਡੇ ਵੱਡੇ ਵੱਡੇ ਬੰਦੇ ਸਾਡੇ ਇੱਕੋ ਦਮ ਕਿਵੇਂ ਆ ਗਏ, ਤੇ ਹੁਣ ਮਾਹੌਲ ਦੀ ਗੱਲ ਕਰਨੀ ਹੋਵੇ, ਇਹ ਲੋਕਾਂ 'ਚ ਅਸੀਂ ਵਿਚਰੇ ਹਾਂ ਥੋੜ੍ਹਾ ਬਹੁਤ
ਹਾਂ, ਕਿਵੇਂ ਆ ਗਏ, ਰਾਈਟ। ਲੋਕਾਂ ਦੇ ਕੀ ਰੁਝਾਨ ਆ? ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਦਾ ਝੁਕਾਅ ਇਸ ਵਾਰ ਆਮ ਆਦਮੀ ਪਾਰਟੀ ਵੱਲ ਆਊਗਾ? ਕਿਉਂਕਿ ਹਰਮੀਤ ਸਿੰਘ ਸੰਧੂ ਸੰਧੂ ਦੀ ਜੇ ਗੱਲ ਕਰੀਏ ਤੇ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਤੇ ਹੈ, ਉਹਨਾਂ ਨੇ ਜਿਹੜਾ ਕਾਰਜਕਾਲ ਪਹਿਲਾਂ ਨਿਭਾਇਆ ਉਹਦੇ ਵਿੱਚ ਉਹਨਾਂ ਨੇ ਲੋਕਾਂ ਦੇ ਕੰਮ ਕਰਾਏ ਨੇ।
ਜੀ। ਉਹ ਉਹ ਇੱਕ ਗੱਲ ਇਹ ਸਹੀ ਹੈ ਤੁਹਾਡੀ ਵੀ ਜਿਹੜੇ ਕਾਰਿਆਕਾਲ 'ਚ ਕੰਮ ਕੀਤੇ, ਪਰ ਲੋਕਾਂ ਦਾ ਇੱਕ ਦੋ ਦੋ ਤਿੰਨ ਜੇ ਆਪਸ਼ਨ ਜੇ ਰਹੇ ਲੋਕਾਂ ਦੇ, ਕਿਉਂਕਿ ਇੱਕ ਤਾਂ ਨਾ ਵੱਡੀ ਗੱਲ ਇਹ ਹੁੰਦੀ ਲੋਕਾਂ 'ਚ ਡਰ, ਜਦੋਂ ਤੁਸੀਂ ਸਿੱਧਾ ਅਗਲਿਆਂ ਨਾਲ ਗੱਲ ਕਰਦੇ ਹੋ ਐਜ਼ ਕੈਮਰਾ ਲੈ ਕੇ ਕਰੋਗੇ, ਫਿਰ ਤਾਂ ਲੋਕ ਨਹੀਂ ਗੱਲ ਕਰਦੇ ਤੁਹਾਡਾ ਆ ਗੱਲ, ਕਹਿੰਦੇ ਨਹੀਂ ਜੀ ਜਿਹੜਾ ਵੀ ਹੋਊਗਾ ਜਿੱਤ ਜੂਗਾ ਜੀ, ਸਾਰੇ ਹੀ ਸਹੀ ਨੇ, ਕਿਉਂਕਿ ਇੱਕ ਡਰ ਹੁੰਦਾ ਵੀ ਜੇ ਮੈਂ ਇਹਦੇ ਬਾਰੇ ਮਾੜਾ ਬੋਲਿਆ ਫਲਾਣਾ ਜਿੱਤ ਗਿਆ ਤੇ ਮਤਲਬ ਮੇਰੇ ਤੇ ਬਾਅਦ ਚੋਂ ਹਨਾ ਐਲੀਗੇਸ਼ਨਸ ਲੱਗਣਗੇ।
ਹੂੰ ਹੂੰ ਹਾਂ ਹੂੰ ਹੂੰ ਹਾਂ ਹੂੰ ਐਲੀਗੇਸ਼ਨਸ ਆਉਣਗੇ, ਰਾਈਟ।
ਉਹ ਡਰ ਆਇਆ ਇੱਕ ਲੋਕਾਂ ਦੇ। ਸਿੱਧੇ ਆਫ ਕੈਮਰੇ ਬਹੁਤ ਗੱਲਾਂ ਹੋਈਆਂ ਲੋਕਾਂ ਨਾਲ, ਔਨ ਕੈਮਰਾ ਥੋੜ੍ਹੀਆਂ ਜਿਹੀਆਂ ਠੀਕ ਹੈ, ਜਿਹੜੇ ਪੱਕੇ ਤੌਰ ਤੇ ਸਪੋਰਟਰ ਨੇ ਉਹ ਤਾਂ ਗੱਲ ਕਰ ਕਰ ਗਏ, ਬਾਕੀ ਲੋਕ ਝਿਜਕੇ।
ਹੂੰ ਝਿਜਕਦੇ ਨੇ। ਹੂੰ
ਹਰਮੀਤ ਸਿੰਘ ਸੰਧੂ ਉਹਨਾਂ ਦਾ ਇੱਕ ਤਾਂ ਰਿਹਾ ਵੀ ਲੋਕ ਕਹਿੰਦੇ ਜਦੋਂ ਪੰਦਰਾਂ ਸਾਲ ਉਹਨਾਂ ਨੇ ਅਕਾਲੀ ਦਲ ਦੇ ਦੌਰ ਦੇ ਵਿੱਚ ਉਰੇ ਰਾਜ ਕੀਤਾ, ਜਦੋਂ ਅਕਾਲੀ ਦਲ 'ਚ ਸੀਗੇ, ਤੇ ਸਾਡੇ ਸੀਵਰੇਜ ਦੀਆਂ ਸਮੱਸਿਆਵਾਂ ਸੀ, ਬਾਜ਼ਾਰ ਜਿਹੜੇ ਨੇ ਬਣਾਉਣੇ, ਰੋਡ ਬਣਾਉਣੇ, ਵੀ ਕੰਮ ਤਾਂ ਉਹਨਾਂ ਨੇ ਕੀਤੇ ਨੇ।
ਹੂੰ ਹੂੰ
ਤੇ ਦੂਜੇ ਤਰਫ ਇੱਕ ਸੈਕਸ਼ਨ ਉਹ ਵੀ ਸੀ ਜਿਹੜਾ ਇਲਜ਼ਾਮ ਲਾਉਂਦਾ ਸੀ ਵੀ ਨਸ਼ੇ ਦਾ ਸੌਦਾਗਰ ਮਜੀਠੀਏ ਤੋਂ ਬਾਅਦ ਹਰਮੀਤ ਸਿੰਘ ਸੰਧੂ ਹੈ।
ਹੂੰ
ਕਿਉਂਕਿ ਭਗਵੰਤ ਮਾਨ ਉਹਨਾਂ ਦਾ ਵੀ ਇੱਕ ਬਿਆਨ ਸੋਸ਼ਲ ਮੀਡੀਆ ਤੇ ਚੱਲ ਹੀ ਰਿਹਾ ਇਸ ਟਾਈਮ ਦੇ ਵਿੱਚ, ਕਿਉਂਕਿ ਜਦੋਂ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਭਗਵੰਤ ਮਾਨ ਉਹਨਾਂ ਨੇ ਕਿਹਾ ਸੀ ਜੇਕਰ ਤੁਸੀਂ ਨਸ਼ਾ ਬੰਦ ਕਰਨਾ ਤਾਂ ਹਰਮੀਤ ਸਿੰਘ ਨੂੰ ਹਰਾਓ, ਕਿਉਂਕਿ ਉਦੋਂ ਅਕਾਲੀ ਦਲ 'ਚ ਸੀ।
ਹੂੰ
ਐਤਕੀ ਜਦੋਂ ਇੱਧਰ ਆਉਂਦੇ ਨੇ ਤਿੰਨ ਸਾਢੇ ਤਿੰਨ ਸਾਲਾਂ ਬਾਅਦ ਦੀ ਉਹ ਗੱਲ ਆ, ਹਾਂ, ਤੇ ਹੁਣ ਇਹ ਆ ਵੀ ਜੇ ਨਸ਼ਾ ਬੰਦ ਕਰਾਉਣਾ ਤਾਂ ਇਹਨਾਂ ਨੂੰ ਜਿਤਾਓ, ਇਹ ਹੈਗਾ।
ਉਹਨਾਂ ਦੀ ਪਾਰਟੀ ਦੇ ਮੈਂਬਰ ਬਣ ਜਾਂਦੇ ਨੇ। ਹੂੰ
ਤੇ ਇੱਕ ਚੀਜ਼ ਦੂਜੀ ਵੀ ਹੈ, ਲੋਕਾਂ 'ਚ ਇਹ ਹੈ ਕਿ ਜੇਕਰ ਅਸੀਂ ਕਿਸੇ ਹੋਰ ਧਿਰ ਦਾ ਬੰਦਾ ਜਿਤਾਉਂਦੇ ਹਾਂ, ਕਿਉਂਕਿ ਚਾਰੇ ਤਰਫੋਂ ਤਾਂ ਪਾਰਟੀ ਆਮ ਆਦਮੀ ਦੀ ਹੈ ਨਾ, ਵੀ ਜੇ ਕਿਸੇ ਹੋਰ ਨੂੰ ਜਿਤਾਤਾ ਫਿਰ ਕਿਤੇ ਸਾਡੇ ਫੰਡ ਜਾਂ ਸਾਡੇ ਕੰਮ ਨਹੀਂ ਹੋਣਗੇ, ਲੋਕ ਲੜੀ ਜਾਣਗੇ।
ਹੂੰ ਹੂੰ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਜੇ ਵਾਰਿਸ ਪੰਜਾਬ ਦੀ ਆ ਜਾਂਦੀ ਹੈ ਤੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹਨਾਂ ਨੂੰ ਕੰਮ ਕਰਨ ਦੇ ਵਿੱਚ ਦਿੱਕਤਾਂ ਆਉਣਗੀਆਂ, ਫੰਡਿੰਗ ਨਹੀਂ ਮਿਲੇਗੀ, ਕਿਉਂਕਿ ਸਰਕਾਰ ਤਾਂ ਜਿਹੜੀ ਹੈਗੀ ਹੈ ਉਹ ਸਾਡੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਰਹੂਗੀ।
ਨਹੀਂ, ਉਹ ਓਬਵੀਅਸਲੀ ਹੈਗਾ, ਉਹ ਤਾਂ ਰਿਹਾ ਹੀ ਆ। ਜਿਵੇਂ ਜੇ ਅਸੀਂ ਕਹੀਏ ਵੀ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਹੈ, ਕੇਂਦਰ 'ਚ ਬੀਜੇਪੀ ਹੈ, ਉਹ ਕੇਂਦਰ ਤੋਂ ਫੰਡ ਰਿਲੀਜ਼ ਕਰਾਉਣ ਦੇ ਲਈ ਚੱਕਰ ਤਾਂ ਪੈਂਦੇ ਨੇ, ਹਨਾ, ਕਿਉਂਕਿ ਤੁਸੀਂ ਓਪੋਜੀਸ਼ਨ 'ਚੋਂ ਇੱਕ ਦੂਜੇ ਨੂੰ ਮਾੜਾ ਤਾਂ ਬੋਲਣਾ ਹੀ ਹੈ।
ਹੂੰ ਪੈਂਦਾ ਹੀ ਨੇ।
ਹਾਲਾਂਕਿ ਲੋਕਾਂ ਨੇ ਇਹ ਵੀ ਇੱਕ ਵੱਡੀ ਗੱਲ ਸਾਨੂੰ ਕਹੀ ਜਿਹੜੀ ਸਾਨੂੰ ਵੀ ਚੰਗੀ ਲੱਗੀ, ਲੋਕਾਂ ਦੀ ਗੱਲ ਐਜ਼ ਏ ਪੱਤਰਕਾਰ ਅਸੀਂ ਵੀ ਮਤਲਬ ਉਹਨਾਂ ਨੂੰ ਸਹਿਲਾਇਆ, ਵਧੀਆ ਗੱਲ ਹੈ ਵੀ ਜਿਹੜੇ ਲੋਕ ਸਾਡੇ ਵਿਧਾਨ ਸਭਾ ਜਾਂ ਲੋਕ ਸਭਾ ਜਾ ਕੇ ਇੱਕ ਦੂਜੇ ਤੇ ਐਲੀਗੇਸ਼ਨ ਪਰਸਨਲੀ ਟਾਰਗੇਟਿੰਗ ਕਰਦੇ ਨੇ ਵੀ ਫਲਾਣੇ ਪਾਰਟੀ ਤਾਂ ਵਿਆਹੀ ਕਰਾਈ ਜਾਂਦੀ ਹੈ, ਫਲਾਣੇ ਦੀ ਬਹੂ ਤਾਂ ਸੋਨਾ ਪਾਉਂਦੀ ਹੈ, ਫਲਾਣੇ ਦੀ ਬਹੂ ਆਹ ਕਰਦੀ ਹੈ।
ਹੂੰ ਹੂੰ ਹੂੰ
ਇਹ ਜਿਹੜੇ ਪਰਸਨਲ ਟਾਰਗੇਟਿੰਗ ਹੈ, ਉਹ ਲੋਕ ਕਹਿੰਦੇ ਯਾਰ ਸਾਡੇ ਮੁੱਦੇ ਨੇ ਜਿਹੜੇ, ਸਾਡੇ ਰੁਜ਼ਗਾਰ, ਸਾਡਾ ਹੈਲਥ, ਸਾਡੀ ਸਿੱਖਿਆ, ਜਿਹੜੀ ਇਹ ਚੀਜ਼ਾਂ ਮੇਨ ਨੇ, ਹਨਾ, ਬੇਸਿਕ ਨੀਡ, ਉਹਦੀ ਗੱਲ ਤੁਸੀਂ ਕਰ ਨਹੀਂ ਰਹੇ, ਤੁਸੀਂ ਇੱਕ ਦੂਜੇ ਤੇ ਲਾਂਛਨ ਜੇ ਉਠਾਈ ਉਠਾਈ ਜਾਂਦੇ ਹੋ, ਉਹ ਸਾਨੂੰ ਸਹੀ ਨਹੀਂ ਲੱਗਦਾ।
ਹਾਂ ਹੂੰ ਉਹਦੀ ਗੱਲ ਹੋਣੀ ਚਾਹੀਦੀ ਹੈ।
ਇਹ ਵੀ ਲੋਕਾਂ ਦੇ ਵਿੱਚ ਇੱਕ ਵੱਡਾ ਰਿਹਾ ਏ। ਬਾਕੀ ਜੇਕਰ ਮਨਦੀਪ ਸਿੰਘ ਉਹਨਾਂ ਦੀ ਗੱਲ ਕਰੀਏ, ਇਸ ਟਾਈਮ ਟੱਕਰ 'ਚ ਹੈਗੇ ਨੇ ਲੋਕਾਂ 'ਚ।
ਹੂੰ
ਪੰਥਕ ਸੀਟ ਦਾ ਮਸਲਾ ਜਿਵੇਂ ਆਪਾਂ ਕਹੀਏ, ਅੰਮ੍ਰਿਤਪਾਲ ਉਹਨਾਂ ਜਦੋਂ ਆਉਂਦੇ ਨੇ, ਆਉਂਦੇ ਸਾਰ ਇੱਕ ਪੂਰੀ ਲਹਿਰ ਚੱਲਦੀ ਹੈ। ਉਦੋਂ ਬਾਅਦ ਚਲੋ ਜਿੰਨਾ ਟਾਈਮ ਉਹ ਲੋਕਾਂ ਦਾ ਕਹਿਣਾ ਵੀ ਉਹ ਰਹੇ ਗਰਾਊਂਡ ਦੇ ਉੱਤੇ, ਉਹਨਾਂ ਟਾਈਮ ਨਸ਼ਿਆਂ ਨੂੰ ਠੱਲ ਤਾਂ ਪਾਈ ਵੀ ਨੌਜਵਾਨ ਨੇ ਜਿਹੜੇ ਅੰਮ੍ਰਿਤ ਸੰਚਾਰ ਵੱਲ ਵਧੇ, ਅੰਮ੍ਰਿਤ ਛਕਿਆ ਉਹਨਾਂ ਨੇ, ਸਿੱਖੀ ਨੂੰ ਅਪਣਾਇਆ, ਨਸ਼ਿਆਂ ਨੂੰ ਛੱਡਿਆ, ਇੱਕ ਇੱਕ ਲਹਿਰ ਦੇ ਵਿੱਚ ਇਨਵੋਲਵਮੈਂਟ ਰਹੀ।
ਹੂੰ ਪਾਈ ਹੂੰ
ਉਸ ਤੋਂ ਬਾਅਦ ਚਲੋ ਐਨ ਐਸ ਏ ਲੱਗ ਗਈ, ਉਹ ਐਮ ਪੀ ਬਣ ਗਏ, ਲੋਕਾਂ ਨੇ ਜਿਤਾ ਲਿਆ।
ਹੂੰ
ਉਹਦੇ ਨਾਲ ਦੂਜੀ ਪੱਖ ਵੀ ਰੱਖ ਰਹੇ ਨੇ ਲੋਕ, ਕਹਿੰਦੇ ਜੇਕਰ ਅਸੀਂ ਅੰਮ੍ਰਿਤਪਾਲ ਉਹਨਾਂ ਨੂੰ ਪੰਥਕ ਦੇ ਤੌਰ ਤੇ ਐਮ ਪੀ ਦੀ ਸੀਟ ਦਵਾਤੀ, ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਉਹਨਾਂ ਨੂੰ ਐਮ ਪੀ ਦੀ ਸੀਟ ਦਵਾਤੀ, ਸਾਡੀ ਗੱਲ ਤਾਂ ਕਿਸੇ ਨੇ ਨਾ ਕੀਤੀ ਵੀ।
ਹੂੰ ਹੂੰ ਕੀ ਕੀਤੀ? ਹਾਂ, ਮਸਲਾ ਤੇ ਸਾਰਾ ਗੱਲ ਕਰਨ ਦਾ।
ਹਾਂ, ਕਿਉਂਕਿ ਜਿਹੜੇ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਲੋਕ ਤੁਹਾਨੂੰ ਵੋਟ ਪਾਉਂਦੇ ਨੇ, ਉਹ ਤੁਹਾਡੇ ਤੋਂ ਐਕਸੈਪਟੇਸ਼ਨਸ ਤਾਂ ਕਰਦੇ ਨੇ।
ਹੂੰ ਕਰਦੇ ਨੇ, ਹਾਂ।
ਆਪਾਂ ਵੀ ਜਦੋਂ ਕਿਸੇ ਦੇ ਲਈ ਕੋਈ ਕੰਮ ਕਰੀਏ ਤਾਂ ਮੱਲੋ ਮੱਲੀ ਐਕਸੈਪਟੇਸ਼ਨਸ ਵੱਧ ਜਾਂਦੀਆਂ ਨੇ। ਲੋਕਾਂ ਦੇ ਉਹਨਾਂ ਤੇ ਐਕਸੈਪਟੇਸ਼ਨਸ ਨੇ ਵੀ ਤੁਸੀਂ ਚਲੋ ਠੀਕ ਹੈ ਸਰਕਾਰ ਹੋਰ ਹੈ, ਘੱਟੋ ਘੱਟ ਸਾਡੀ ਗੱਲ ਤਾਂ ਉਵੇਂ ਕਰੋ ਨਾ ਰੈਡੀਕਲ ਹੋ ਕੇ ਉੱਥੇ।
ਹੂੰ ਹੂੰ
ਸਾਡੇ ਮੁੱਦੇ ਪੰਜਾਬ ਦੇ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆਮ ਤੌਰ ਤੇ ਜਦੋਂ ਅਸੀਂ ਪੰਥਕ ਧਿਰਾਂ ਚੋਣ ਪ੍ਰਚਾਰ 'ਚ ਉਤਰਦੀਆਂ ਨੇ ਤਾਂ ਕਰਦੇ ਨੇ, ਚਾਹੇ ਉਹ ਬਾਦਲਾਂ ਦਾ ਧੜੇ ਦੀ ਗੱਲ ਕਰ ਲਈਏ, ਉਹ ਵੀ ਕਰਦੇ ਆਏ ਨੇ।
ਤੇ ਦੂਜੇ ਧੜਿਆਂ ਦੀ ਗੱਲ ਕਰ ਲਈਏ, ਇੱਕ ਹੋਰ ਵੱਡੀ ਗੱਲ ਹੈ, ਜਿਹੜੇ ਬਾਦਲਾਂ ਦਾ ਦੂਜਾ ਧੜਾ ਟੁੱਟਦਾ, ਜਿਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ, ਸਰਜੀਤ ਸਿੰਘ ਰੱਖੜੇ ਹੋਣੀ ਨੇ, ਇਹ ਧੜਾ ਅੰਮ੍ਰਿਤਪਾਲ ਉਹਨਾਂ ਦੀ ਧਿਰ ਨੂੰ ਉੱਥੇ ਸਪੋਰਟ ਕਰ ਰਿਹਾ।
ਹੂੰ ਓਕੇ
ਅਕਾਲੀ ਦਲ, ਕਿਉਂਕਿ ਹੁਣ ਪੰਥਕ ਧਿਰਾਂ ਦਾ ਵੀ ਸਤਾਈ ਦਾ ਚੋਣਾਂ ਦਾ ਦੌਰ ਆਉਣਾ ਹੈ, ਤੇ ਪੰਥਕ ਧਿਰਾਂ ਜੇਕਰ ਗੱਲ ਕਰੀਏ ਤਿੰਨ ਉੱਭਰ ਕੇ ਆਉਣਗੀਆਂ ਐਤਕੀ, ਇੱਕ ਨਹੀਂ ਰਹੀ ਜਿਹੜੀ।
ਓਕੇ, ਨਾ ਆਪਣੇ ਵਿੱਚ ਹੀ ਪਾੜ ਪੈ ਗਿਆ।
ਤੇ ਜਿਹੜੀ ਖੇਤਰੀ ਪਾਰਟੀ ਕਹਿੰਦੇ ਹੁੰਦੇ ਸੀ ਵੀ ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਆ, ਵੀ ਅਕਾਲੀ ਦਲ ਇਕੱਲੀ ਇਹੋ ਜਿਹੀ ਪਾਰਟੀ ਜਿਹੜੀ ਪੰਜਾਬ ਦੀ ਇਕਲੌਤੀ ਖੇਤਰੀ ਆ।
ਹੂੰ
ਹੁਣ ਖੇਤਰੀ ਪਾਰਟੀ ਦੇ ਤੌਰ ਤੇ ਵਾਰਸ ਪੰਜਾਬ ਵੀ ਆਪਦਾ ਦਾਅਵਾ ਠੋਕਣਗੇ, ਅਸੀਂ ਖੇਤਰੀ ਪਾਰਟੀ ਦੇ ਤੌਰ ਤੇ ਹਾਂ। ਨਾਲ ਹੀ ਨਾਲ ਜਿਹੜੀ ਧਿਰ ਇਹਨਾਂ ਦੀ ਬਣੀ ਆਪਾਂ ਕੀ ਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ, ਉਹ ਧਿਰ ਵੀ ਹੁਣ ਖੇਤਰੀ ਪਾਰਟੀ ਦਾ ਆਪਦਾ ਦਾਅਵਾ ਰੱਖੂਗੀ।
ਨਾਲੇ ਇਹ ਵੀ ਮਸਲਾ ਆਉਂਦਾ ਨਾ, ਜਿਵੇਂ ਤੁਸੀਂ ਕਿਹਾ ਕਿ ਉਹ ਜਿਹੜੇ ਰੀਜਨ ਹੈਗਾ ਤਰਨਤਾਰਨ, ਉਹ ਸਿੱਖੀ ਦਾ ਪ੍ਰਚਾਰ ਜ਼ਿਆਦਾ ਆ, ਤੇ ਜਿਹੜੀ ਵੋਟਾਂ ਪਹਿਲਾਂ ਅਕਾਲੀ ਦਲ ਨੂੰ ਪੈਂਦੀਆਂ ਸੀਗੀਆਂ, ਹੁਣ ਉਹ ਵੀ ਵੰਡੀਆਂ ਜਾਣਗੀਆਂ ਵਾਰਸ ਪੰਜਾਬ ਦੇ ਵਿੱਚ। ਕੀ ਲੱਗਦਾ ਹੈ ਕਿ ਇਹ ਦੋਨੋਂ ਚੀਜ਼ਾਂ ਵੀ ਨੁਕਸਾਨ ਦੇ ਸਕਦੀਆਂ ਆਪਣੇ ਆਪ ਨੂੰ?
ਨਹੀਂ, ਹਾਂ, ਇਹ ਇਹ ਜ਼ਰੂਰ ਹੈ, ਇਹ ਇਹ ਵੱਡੀ ਗੱਲ ਹੈ ਕਿ ਲੋਕਾਂ ਦਾ ਵੀ ਇਹ ਕਹਿਣਾ ਸੀ ਵੀ ਵੋਟ ਟੁੱਟੂਗੀ, ਵੀ ਉਹਦੇ 'ਚ ਇਹ ਹੈ ਵੀ ਕੋਈ ਹੋਰ ਧਿਰ ਹੈ ਜਿਹੜੀ ਵੀ ਜਿਹਦਾ ਕੋਈ ਚਾਂਸ ਹੀ ਨਹੀਂ ਹੈਗਾ, ਵੀ ਜਿਹੜੀ ਗੇਮ 'ਚ ਵੀ ਨਹੀਂ ਹੈਗੀ, ਉਹ ਬਾਜੀ ਮਾਰ ਨਾ ਜਾਵੇ ਕਿਤੇ।
ਹੂੰ ਹੂੰ ਵੋਟ ਟੁੱਟੂਗੀ, ਹਾਂ। ਹੂੰ ਹੂੰ
ਕਿਉਂਕਿ ਜਦੋਂ ਅਸੀਂ ਗੱਲ ਕਰੀਏ ਵੀ ਤਿੰਨ ਧਿਰਾਂ ਹੋ ਗਈਆਂ, ਹਾਲਾਂਕਿ ਉੱਥੇ ਦੋ ਖੜੀਆਂ ਨੇ ਨਾ, ਦੋ ਧਿਰਾਂ ਹੋ ਗਈਆਂ ਪੰਥਕ, ਪੰਥਕ ਹਲਕੇ 'ਚੋਂ ਦੋਨਾਂ ਦੀ ਡਿਵਾਈਡੇਸ਼ਨ ਹੋ ਗਈ, ਤੀਜੀ ਨੂੰ ਕਿਤੇ ਹਾਲਾਂਕਿ ਘੱਟ ਹੀ ਵੋਟਾਂ ਪੈਣ, ਪਰ ਉਹਨਾਂ ਦੇ ਡਿਵਾਈਡ ਹੋ ਕੇ ਉਹਨਾਂ ਨੂੰ ਵੱਧ ਲਾ ਕੇ ਉਹ ਦੂਜੀ ਧਿਰ ਕਿਤੇ ਬਾਜੀ ਨਾ ਮਾਰ ਜੇ।
ਹੋ ਗਏ ਮਾਰ ਜੇ, ਹਾਂ।
ਪਰ ਜੇ ਅਸੀਂ ਗਰਾਊਂਡ ਦੀ ਰਿਪੋਰਟਿੰਗ ਦੀ ਗੱਲ ਕਰੀਏ, ਲੋਕਾਂ ਦੇ ਵਿਚਾਰਾਂ ਦੀ ਗੱਲ ਕਰੀਏ, ਲੋਕਾਂ ਦੇ ਵਿਚਾਰ ਦੇ ਵਿੱਚ ਦੋ ਹੀ ਚਿਹਰੇ ਨੇ, ਦੋ ਹੀ ਨਾਮ ਨੇ, ਹਰਮੀਤ ਸਿੰਘ ਸੰਧੂ ਤੇ ਦੂਜਾ ਇਹ ਆਮ ਆਦਮੀ ਪਾਰਟੀ ਦਾ।
ਹੂੰ ਆਮ ਆਦਮੀ ਪਾਰਟੀ ਤੇ ਵਾਰਿਸ ਬੀਜੇਪੀ ਦਾ, ਕਾਂਗਰਸ
ਤੇ ਨਹੀਂ, ਬੀਜੇਪੀ ਤਾਂ ਕਿਸੇ ਗੇਮ 'ਚ ਨਹੀਂ, ਕਾਂਗਰਸ ਦਾ ਵੀ ਹਜੇ ਕੋਈ ਉਵੇਂ ਨਾਮ ਨਹੀਂ ਹੈਗਾ। ਪਰ ਬਾਕੀ ਜੇ ਅਸੀਂ ਹਾਂ ਜਦੋਂ ਅਸੀਂ ਐਮ ਐਲ ਏ ਐਮ ਪੀਆਂ ਨਾਲ ਇਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕੀਤੀ ਜਿਹੜੇ ਕੈਂਡੀਡੇਟ ਨੇ, ਤੇ ਬਾਕੀ ਉਹ ਹਰ ਇੱਕ ਦਾ ਕਹਿਣਾ ਸੀ ਜਿੱਤਾਂਗੇ, ਕਿਉਂਕਿ ਜਦੋਂ ਵੀ ਕੋਈ ਲੜਦਾ ਕੋਈ ਗੇਮ ਦੇ ਵਿੱਚ ਆਉਂਦੇ ਕੁਛ ਵੀ ਨਾ, ਹਰੇਕ ਕੋਈ ਜਿੱਤਣ ਦੇ ਲਈ ਕਰਦਾ, ਤੇ ਉਹ ਠੀਕ ਹੈ, ਉਹਨਾਂ ਦੇ ਆਪਦੇ ਦਾਅਵੇ ਨੇ ਕਿ ਅਸੀਂ ਜਿੱਤਾਂਗੇ।
ਹਜੇ ਵਕਤ ਹੈ, ਹਜੇ ਕੁਝ ਦਿਨ ਨੇ। ਲੜਦਾ ਆ ਕਰਦਾ, ਬਿਲਕੁਲ।
ਪਰ ਕਾਂਗਰਸ ਦਾ ਉੱਥੇ ਕੋਈ ਉਹਨਾਂ ਹਜੇ ਨਹੀਂ ਹੈਗਾ ਵੀ ਲੋਕਾਂ 'ਚ ਮੂਡ, ਵੀ ਕਾਂਗਰਸ ਦਾ ਨਾਮ ਵੀ ਨਹੀਂ, ਜ਼ਿਕਰ ਵੀ ਨਹੀਂ ਹੋ ਰਿਹਾ।
ਹੂੰ
ਜੇ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਦਾ ਓਵਰਆਲ ਪੰਜਾਬ 'ਚ ਜ਼ਿਕਰ ਬਹੁਤ ਘੱਟ ਹੁੰਦਾ ਵੀ।
ਹੂੰ
ਹਾਲਾਂਕਿ ਅਸੀਂ ਸੁਰਜੀਤ ਸੈਣੀ ਉਹਨਾਂ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਇਹਨਾਂ ਦੇ ਕੈਂਡੀਡੇਟ ਨਾਲ ਵੀ ਗੱਲਬਾਤ ਕੀਤੀ ਵੀ ਅਸੀਂ ਤਾਂ ਐਤਕੀ ਬਾਜੀ ਮਾਰਾਂਗੇ, ਸਤਾਈ 'ਚ ਵੀ ਬਾਜੀ ਮਾਰਾਂਗੇ।
ਹੂੰ
ਪਰ ਇਹ ਗਰਾਊਂਡ ਦੀ ਰਿਪੋਰਟਿੰਗ ਹੈ ਵੀ ਕਈ ਪਿੰਡਾਂ 'ਚ ਉਹਨਾਂ ਦਾ ਵੜਨਾ ਵੀ ਬੰਦ ਕੀਤਾ ਹੋਇਆ ਉੱਥੇ ਦੇ ਤਰਨਤਾਰਨ ਦੇ ਲੋਕ ਉਹਨਾਂ ਨੂੰ ਪਿੰਡ 'ਚ ਵੜਨਾ ਵੀ ਨਹੀਂ ਮਨਜ਼ੂਰ ਕਰ ਰਹੇ ਬੀਜੇਪੀ ਨੂੰ।
ਹੂੰ
ਇਹ ਜਿਹਾ ਬੀਜੇਪੀ ਦਾ ਇੱਕ ਹੈਗਾ। ਬਾਕੀ ਧਿਰਾਂ ਲੱਗੀਆਂ ਹੋਈਆਂ ਨੇ ਜ਼ੋਰ ਤੇ। ਤੇ ਇੱਕ ਹੋਰ ਵੀ ਰਹਿੰਦਾ ਹੁੰਦਾ, ਲੋਕਾਂ ਦਾ ਕੁਝ ਨਹੀਂ ਪਤਾ ਲੱਗਦਾ।
ਪਤਾ ਬਿਲਕੁਲ, ਅੰਤ ਮੌਕੇ ਤੱਕ ਜਦ ਤੱਕ ਵੋਟਾਂ ਪੈਂਦੀਆਂ ਨਹੀਂ ਨਾ, ਤਦ ਤੱਕ ਤੁਸੀਂ ਲੋਕਾਂ ਨੂੰ ਜੱਜ ਨਹੀਂ ਕਰ ਸਕਦੇ।
ਹਾਂ ਹਾਂ, ਇਹ ਗੇਮ ਐਸੀ ਹੋਇਆ। ਬਾਕੀ ਕੁਝ ਹੋਰ ਦਬਾਅ 'ਚ ਹੋ ਜੇ ਚੀਜ਼ਾਂ, ਨਸ਼ੇ ਵਾਲੀ ਹੋ ਜਾਣ ਅੱਜ ਕੱਲ੍ਹ, ਹਾਲਾਂਕਿ ਵੰਡੇ ਜਾਂਦੇ ਨੇ ਪੈਸੇ ਵੀ ਚੋਣਾਂ ਦੇ ਵਿੱਚ, ਦਾਰੂ ਵੀ ਚੱਲਦੇ ਹੁੰਦੇ, ਸਭ ਕੁਝ ਹੁੰਦਾ ਹੁੰਦਾ ਨਹੀਂ, ਸਭ ਸਭ ਕੁਝ ਹੁੰਦੇ ਹੁੰਦੇ ਨੇ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਇੰਨਾ ਆ ਗਿਆ ਕਿ ਉਹ ਚੀਜ਼ਾਂ ਘੱਟ ਗਈਆਂ, ਕਿਉਂਕਿ ਤੁਹਾਨੂੰ ਡਰ, ਮਤਲਬ ਜਿਹਨੇ ਇਹ ਚੀਜ਼ਾਂ ਵਰਤਾਉਣੀਆਂ ਹੁੰਦੀਆਂ ਨਾ, ਉਹਨਾਂ ਨੂੰ ਇੱਕ ਡਰ ਲੱਗਣ ਲੱਗ ਗਿਆ ਵੀ ਯਾਰ ਕਿਤੇ ਨਹੀਂ ਪਤਾ ਲੱਗਦਾ ਕਦੋਂ ਵੀਡੀਓ ਬਣ ਜਾਂਦੀ ਹੈ ਅਤੇ ਇਹ ਚੀਜ਼ਾਂ ਆਉਣ ਲੱਗ।
ਇੰਨਾ ਸੱਚ ਨਹੀਂ ਬੋਲੀਦਾ। ਵਾਇਰਲ, ਹਾਂ ਹਾਂ, ਉਹਨੂੰ ਵੀ ਡਰ ਹੁੰਦਾ, ਬਿਲਕੁਲ। ਹੂੰ
ਬਾਕੀ ਉੱਥੇ ਦੇ ਮੌਕੇ ਦੇ ਐਸ ਐਸ ਪੀ ਮੈਮ ਨੇ, ਉਹ ਵੀ ਪੂਰੇ ਤਿਆਰੀਆਂ ਦੇ ਵਿੱਚ ਨੇ, ਪੂਰੇ ਲਾਉਣ ਲਾਅ ਐਂਡ ਆਰਡਰ ਨੂੰ ਧਿਆਨ 'ਚ ਰੱਖਿਆ ਹੋਇਆ, ਲਗਾਤਾਰ ਫਲੈਗ ਮਾਰਚ ਉੱਥੇ ਸ਼ਹਿਰ ਦੇ ਵਿੱਚ ਕੀਤੇ ਜਾ ਰਹੇ ਨੇ। ਅਸੀਂ ਥਾਂ ਥਾਂ 'ਤੇ ਦੇਖੀਏ ਪੁਲਿਸ ਲੱਗੀ ਹੋਈ ਹੈ, ਪੂਰੇ ਪ੍ਰਬੰਧ ਹੈਗੇ ਨੇ, ਤਕੜੇ ਪ੍ਰਬੰਧ ਨੇ। ਅਤੇ ਬਾਕੀ ਜਿਹੜਾ ਨਤੀਜਾ ਏ, ਮੇਨਲੀ ਤਾਂ ਦੋ ਦੋ ਧਿਰਾਂ ਹੁਣ ਵੱਡੀਆਂ ਉੱਭਰ ਕੇ ਆ ਰਹੀਆਂ ਨੇ ਲੋਕਾਂ ਦੇ ਕਹਿਣ ਦੇ ਮੁਤਾਬਕ, ਪਰ ਅਸੀਂ ਕੋਈ ਦਾਅਵਾ ਆਪਦੇ ਚੈਨਲ ਵੱਲੋਂ ਜਾਂ ਮੈਂ ਆਪਦੇ ਵੱਲੋਂ ਵੀ ਨਹੀਂ ਕਰ ਸਕਦਾ ਵੀ ਆਹ ਫਲਾਣੀ ਧਿਰ ਹੀ ਬਾਜੀ ਮਾਰੂਗੀ।
ਹੂੰ ਹੂੰ ਹੂੰ
ਇਹ ਨਹੀਂ ਪਤਾ ਵੀ ਦੋ ਧਿਰਾਂ ਚੋਂ ਤੀਜੀ ਕੋਈ ਬਾਜੀ ਮਾਰ ਜੇ, ਕਿਉਂਕਿ ਅੰਤ ਤੱਕ ਚੀਜ਼ਾਂ ਨੂੰ, ਗੇਮ ਨੂੰ ਲੋਕ ਉਲਝਾ ਸਕਦੇ ਨੇ, ਕਿਉਂਕਿ ਤੁਹਾਡੀ ਕਨਵਿੰਸਿੰਗ ਪਾਵਰ ਵੀ ਵੱਡੀ ਕਰਦੀ ਆ।
ਬਾਜੀ ਮਾਰ ਲੈ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਕਿਹੇ ਜਿਹੇ ਭਾਸ਼ਣ ਦਿੰਦੇ ਹੋ, ਲੋਕਾਂ 'ਚ ਵਿਚਰਦੇ ਹੋ, ਲੋਕ ਤੁਹਾਨੂੰ ਜੇ ਆਪਣਾ ਮੰਨ ਲੈਣ ਤੇ ਉਦੋਂ ਤੁਹਾਡੇ 'ਤੇ ਚਾਂਸ ਆ ਸਕਦੇ ਨੇ।
ਹੂੰ ਆ ਸਕਦਾ, ਬਿਲਕੁਲ।
ਬਾਕੀ ਇਹ ਹੈਗਾ ਵੀ ਹੁਣ ਇਸ ਚੋਣਾਂ ਨੇ ਸਤਾਈ 'ਤੇ ਬਹੁਤ ਇੰਪੈਕਟ ਪਾਉਣਾ।
ਹੂੰ
ਸਤਾਈ ਦੀਆਂ ਚੋਣਾਂ ਦਾ ਪ੍ਰਭਾਵ ਇੱਥੇ ਦੇਖਣ ਨੂੰ ਮਿਲਿਆ, ਤਾਂ ਹੀ ਸਾਰੀਆਂ ਧਿਰਾਂ ਜ਼ੋਰ ਵੀ ਲਾਉਣ ਲੱਗ ਰਹੀਆਂ, ਕਿਉਂਕਿ ਹੁਣ ਨੇੜੇ ਨੇ, ਅੱਗੇ ਪੱਚੀ ਆ ਗਿਆ, ਸਾਲ ਰਹਿ ਗਿਆ, ਸਾਲ ਚੋਂ ਵੀ ਸਾਲ ਚੋਂ ਵੀ ਜੇਕਰ ਅਸੀਂ ਗੱਲ ਕਰੀਏ ਦੋ ਤਿੰਨ ਮਹੀਨੇ, ਚਾਰ ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਣਾ, ਵੀ ਅੱਧਾ ਕੁ ਸਾਲ ਜਿਹਾ ਹੀ ਰਹਿ ਗਿਆ, ਛੇ ਸੱਤ ਮਹੀਨੇ ਦੇ ਕਰੀਬ ਰਹਿ ਗਏ।
ਖਤ ਦੋ ਇੱਕ ਮਹੀਨਾ ਰਹਿ ਗਿਆ ਹੁਣ ਤੇ ਮਸਾਂ।
ਅਤੇ ਇਹ ਜਿਹੜੇ ਲੋਕਾਂ ਦੇ ਹੁਣ ਰੁਝਾਨ ਸਤਾਈ ਦੇ ਉਰੇ ਦਿਖਣਗੇ, ਉਹੀ ਸਤਾਈ 'ਚ ਜਾ ਕੇ ਆਉਣਗੇ ਵੀ ਹਾਂ ਵੀ ਆਹ ਧਿਰ 'ਤੇ ਜੇ ਆਮ ਆਦਮੀ 'ਚ ਆਉਂਦੀ ਹੈ ਤਾਂ ਅਗਲੀ ਵਾਰੀ ਆਮ ਆਦਮੀ 'ਚ ਆਉਣ ਦੇ ਕੋਈ ਚਾਲੀ ਪੰਜਾਹ ਪਰਸੈਂਟ ਚਾਂਸ ਵੱਧ ਜਾਣਗੇ ਵੀ ਲੋਕਾਂ 'ਚ ਹਜੇ ਹੈਗਾ ਭਾਈ।
ਬਿਲਕੁਲ
ਜਿਵੇਂ ਦਾਅਵਾ ਕੀਤਾ ਜਾਂਦਾ ਚੈਨਲਾਂ 'ਤੇ ਜਾਂ ਲੋਕਾਂ ਵੱਲੋਂ ਕੁਛ ਬੋਲਿਆ ਜਾਂਦਾ ਕਿ ਆਮ ਆਦਮੀ ਪਾਰਟੀ ਦੇ ਸਾਢੇ ਚਾਰ ਸਾਲ ਦੇ ਕਾਰਜਕਾਲ 'ਚ ਕੁਛ ਨਹੀਂ ਕੀਤਾ, ਲੋਕਾਂ 'ਚ ਦਿਲਾਂ 'ਚ ਉੱਠ ਚੁੱਕੀ ਆ, ਜੇਕਰ ਉਹ ਜਿੱਤ ਜਾਂਦੀ ਹੈ ਤਾਂ ਉਹ ਸਤਾਈ ਦੇ ਵਿੱਚ ਆਉਣ ਦੇ ਇੱਕ ਚਾਂਸ ਵੱਧ ਸਕਦੇ ਨੇ।
ਬਸ
ਬਾਕੀ ਗਿਆਰਾਂ ਨੂੰ ਵੋਟਾਂ ਪੈਣੀਆਂ ਨੇ ਅਤੇ ਚੌਦਾਂ ਨੂੰ ਕਾਊਂਟਿੰਗ ਹੈ, ਉਹ ਤੋਂ ਬਾਅਦ ਨਤੀਜੇ ਸਾਹਮਣੇ ਆਉਣਗੇ ਅਤੇ ਦੇਖਦੇ ਹਾਂ ਕਿਹਦੇ ਸਿਹਰਾ ਜਿਹੜਾ ਜਿੱਤ ਦਾ ਬੰਨਿਆ ਜਾਂਦਾ, ਪਰ ਲੋਕਾਂ ਦੇ ਨਿਗਾਹ ਦੇ ਵਿੱਚ ਦੋ ਹੀ ਚਿਹਰੇ ਜਿਹੜੇ ਵੱਡੇ ਨੇ ਇਸ ਟਾਈਮ ਸਾਹਮਣੇ ਆ ਰਹੇ ਨੇ।
ਕਿ ਲੋਕਾਂ ਦਾ ਰੁਝਾਨ। ਬਿਲਕੁਲ ਜੀ, ਤੇ ਬਹੁਤ ਬਹੁਤ ਸ਼ੁਕਰੀਆ ਵਿਕਰਮ।
ਜੀ।
ਔਰ ਵਿਕਰਮ ਫੇਰ ਤੋਂ ਜਾਣਗੇ ਇੱਕ ਵਾਰ ਤਰਨਤਾਰਨ ਤੇ ਸਾਨੂੰ ਉਧਰ ਦੁਬਾਰਾ ਤੋਂ, ਕਿਉਂਕਿ ਦਿਨਾਂ ਦੇ ਵਿੱਚ ਹੀ ਰੁਖ ਲੋਕਾਂ ਦੀ ਸੋਚ ਦਾ ਬਦਲ ਜਾਂਦਾ ਹੈਗਾ। ਲੋਕਾਂ ਦੇ ਦਿਲਾਂ ਦੇ ਵਿੱਚ ਭਾਸ਼ਣਾਂ ਦੇ ਜ਼ਰੀਏ ਜਾਂ ਕੁਝ ਕਮਿਟਮੈਂਟਸ ਦੇ ਜ਼ਰੀਏ ਲੋਕਾਂ ਨੂੰ ਕਿਵੇਂ ਮੋਟੀਵੇਟ ਕੀਤਾ ਜਾਂਦਾ, ਇਹਦਾ ਵੀ ਬੜਾ ਇੰਪੈਕਟ ਪਊਗਾ। ਤੇ ਅੱਜ ਦੇ ਇਸ ਖਾਸ ਅਪਡੇਟ ਵਿੱਚ ਇੰਨਾ ਹੀ, ਤੁਸੀਂ ਜੁੜੋ ਸਾਡੇ ਚੈਨਲ ਦੇ ਨਾਲ।